ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਹੜੀ ਚਰਚਾ ਕਰਾਂਗੇ, ਅੱਕ ਦੇ ਰੁੱਖ ਬਾਰੇ ਚਰਚਾ ਕਰਾਂਗੇ। ਛੋਟਾ ਰੁੱਖ ਹੈ ਇਹ, ਮਤਲਬ ਕਹਿਣ ਦਾ, ਤੇ ਇਹ ਜੰਗਲੀ ਬੂਟਾ, ਮਤਲਬ ਇਹ ਮਤਲਬ ਕਹਿੰਦਾ ਟਾਹਣੀਆਂ ਤੇ ਪੱਤਿਆਂ 'ਚ ਦੁੱਧ ਨਿਕਲਦਾ, ਦੁੱਧ ਜ਼ਹਿਰੀਲਾ ਹੁੰਦਾ। ਜੇ ਉਹ ਕਿਤੇ ਆਪਣੀ ਸਕਿਨ ਤੇ ਲੱਗ ਜੇ, ਸਕਿਨ ਨੂੰ ਮਤਲਬ ਕਹਿਣ ਦਾ ਉਹ ਜ਼ਖਮ ਵੀ ਕਰ ਦਿੰਦਾ ਅੱਕ ਦਾ ਜਿਹੜਾ ਦੁੱਧ ਹੈਗਾ। ਤਾਂ ਆਪਣੇ ਦੋ ਤਰ੍ਹਾਂ ਦੇ ਅੱਕ ਸਾਨੂੰ ਦਿਖਦੇ ਹੈਗੇ ਆ। ਇੱਕ ਪਹਾੜੀ ਅੱਕ ਜਿਹਨੂੰ ਗੁਲਾਬੀ ਫੁੱਲ ਲੱਗਦੇ, ਚਿੱਟੇ ਗੁਲਾਬੀ ਫੁੱਲ। ਇੱਕ ਸਫੇਦ ਅੱਕ ਹੁੰਦਾ ਜਿਹਨੂੰ ਦੇਸੀ ਅੱਕ ਬੋਲਦੇ, ਉਹਨੂੰ ਚਿੱਟੇ ਫੁੱਲ ਲੱਗਦੇ ਆ, ਉਹਨੂੰ ਗੁਲਾਬੀ ਟਿੰਚ ਨਹੀਂ ਹੁੰਦਾ ਉਹਦੇ ਵਿੱਚ। ਦੂਸਰਾ ਜਿਹੜਾ ਪਹਾੜੀ ਅੱਕ, ਉਹਨੂੰ ਸਦਾ ਸੁਹਾਗਣ ਵੀ ਕਿਹਾ ਜਾਂਦਾ। ਉਹ ਤਾਂ ਕਿਹਾ ਜਾਂਦਾ ਕਿਉਂਕਿ ਇਹ ਹਰ ਤਰ੍ਹਾਂ ਦੀ ਜ਼ਮੀਨ ਵਿੱਚ ਹੋ ਜਾਂਦਾ ਤੇ ਹਰ ਤਰ੍ਹਾਂ ਦੇ ਹਾਲਾਤ ਵਿੱਚ ਵੀ ਹੋ ਜਾਂਦਾ। ਇਹ ਆਮ ਹੀ ਦਿਖਦਾ ਹੈਗਾ, ਜੋ ਪੁਰਾਣੇ ਸਮੇਂ ਜ਼ਿਆਦਾ ਦਿਖਦੇ ਸੀ ਆਮ। ਇਹ ਖੁਸ਼ਕ ਇਲਾਕਿਆਂ ਵਿੱਚ ਵੀ ਹੋ ਜਾਂਦਾ ਹੈਗਾ, ਜਿੱਥੇ ਬੀਆਬਾਨ ਜ਼ਮੀਨ ਪਈ ਉੱਥੇ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਅਸੀਂ ਜਿਹੜੀ ਅੱਕ ਹੁੰਦੇ ਆ, ਇਹਦੇ ਫਲ ਨੂੰ ਕੁੱਕੜੀ ਬੋਲਦੇ, ਕਈ ਜਗ੍ਹਾ ਤੇ ਅੰਬਾ ਖਿੜੀ ਬੋਲ ਦਿੰਦੇ ਆ। ਜਦੋਂ ਇਹਦੇ ਫਲ ਪੱਕ ਜਾਂਦੇ ਆ, ਜਦੋਂ ਇਹਦੇ ਬੀਜ ਹੁੰਦੇ ਆ, ਬੀਜ ਦੇ ਰਾਊਂਡ ਇੱਕ ਚਿੱਟੇ ਬਾਲ ਹੋਣ ਕਰਕੇ ਤਾਂ ਜਦੋਂ ਉਹ ਹਵਾ 'ਚ ਉੱਡਦੇ ਹੈਗੇ ਆ, ਤਾਂ ਅਸੀਂ ਬਚਪਨ 'ਚ ਉਹਨੂੰ ਬੁੱਢੀ ਮਾਈ ਬੋਲਦੇ ਸੀਗੇ। ਤਾਂ ਜਦੋਂ ਦੁਸਹਿਰਾ ਆਉਂਦਾ, ਦੁਸਹਿਰੇ ਤੋਂ ਪਹਿਲਾਂ ਅੱਕ ਦੇ ਰੁੱਖਾਂ ਨੂੰ ਜੌਂ ਦੇ ਜਦੋਂ ਬੀਜ ਦੇ ਜੌਂ ਉੱਤੇ ਰੱਖਿਆ ਤਾਂ ਕਿ ਉਹ ਗਰਮੈਸ਼ ਨਾ ਹੋ, ਜੌਂ ਪੁੰਗਰੇ ਆਉਣੇ ਵੀ ਦੇਖਿਆ ਗਿਆ, ਸਾਡੇ ਰੀਤ ਹੈਗੀ ਸਾਡੇ ਚੱਲਦੀ ਆ ਰਹੀ ਹੈ। ਤਾਂ ਇਹ ਸਾਡੇ ਪੰਜਾਬ ਦੇ ਲੋਕ ਗੀਤਾਂ, ਸਿੱਠਣੀਆਂ, ਅਖਾਣਾਂ, ਪਹੇਲੀਆਂ ਵਿੱਚ ਅੱਕ ਦਾ ਆਮ ਜ਼ਿਕਰ ਆਉਂਦਾ ਹੈਗਾ। ਉਸ ਤੋਂ ਹੁਣ ਪੰਜਾਬ ਵਿੱਚੋਂ ਅੱਕ ਜਿਹੜੇ ਹੈਗੇ ਆ ਸਾਡੀਆਂ, ਜਦੋਂ ਖੇਤੀ ਪ੍ਰਧਾਨ ਕਰ ਲਿਆ ਹੈਗਾ ਸੂਬਾ ਸਾਡਾ ਪੂਰਾ, ਤਾਂ ਹੁਣ ਅੱਕ ਦੇ ਰੁੱਖ ਬਹੁਤ ਘੱਟ ਗਏ ਆ ਤੇ ਹੁਣ ਸਾਨੂੰ ਜਿਹੜੀ ਬੇਆਬਾਦ ਜ਼ਮੀਨਾਂ ਹੈਗੀ ਉੱਥੇ ਮਤਲਬ ਕਿ ਵਲਾਇਤੀ ਕਿੱਕਰ ਜ਼ਿਆਦਾ ਦਿਖਦੀ ਹੈਗੀ ਆ।